ਸਤਿ ਸ਼੍ਰੀ ਅਕਾਲ, ਮੈਂ ਹਾਂ ਤੇ SMZ News ਦੇਖ ਦਰਸ਼ਕਾਂ ਦਾ ਸਵਾਗਤ ਹੈ। ਰੋਜ਼ ਦੀ ਤਰ੍ਹਾਂ ਇੱਕ ਵਾਰ ਫਿਰ ਹਾਜ਼ਰ ਹਾਂ TOP ਵੀਹ ਖਬਰਾਂ ਨੂੰ ਲੈ ਕੇ। ਜਾਣਾਂਗੇ ਦੇਸ਼ ਵਿਦੇਸ਼ ਦਾ ਹਾਲ ਤੇ ਸਭ ਤੋਂ ਪਹਿਲਾਂ ਪਾਉਂਦੇ ਹਾਂ ਨਜ਼ਰ ਮੁੱਖ ਸੁਰਖੀਆਂ ਤੇ।
Punjab 'ਚ ਸਥਿਤੀ ਬੇਕਾਬੂ, ਅਧਿਕਾਰੀਆਂ ਤੇ ਕਾਰਵਾਈ 'ਚ ਪੁਲਿਸ ਅਸਮਰਥ। ਜੇਲ੍ਹਾਂ ਤੋਂ ਨਸ਼ਾ ਤਸਕਰੀ ਦੇ ਮਾਮਲੇ 'ਚ ਹਾਈ ਕੋਰਟ ਨੇ ਕੀਤੀ ਸਖਤ ਟਿੱਪਣੀ। ਆਪ ਵਿਧਾਇਕ ਜਸਵੰਤ ਸਿੰਘ ਗੱਜਣ ਮਾਜਰਾ ਤੇ ਈਡੀ ਨੇ ਕੱਸਿਆ ਸ਼ਿਕੰਜਾ। ਧੋਖਾਧੜੀ ਦੇ ਮਾਮਲੇ 'ਚ ਚਾਲੀ ਦਸ਼ਮਲਵ ਨੌਂ ਦੋ ਕਰੋੜ ਦੀ ਪ੍ਰਾਪਰਟੀ ਕੀਤੀ ਜ਼ਬਤ। ਕੋਰੋਨਾ ਦਾ J N one variant ਕਾਰਨ Punjab 'ਚ ਮਾਸਕ ਦੀ ਹੋਈ ਵਾਪਸੀ, ਕੇਂਦਰ ਦੀ ਐਡਵਾਈਜ਼ਰੀ ਮਗਰੋਂ ਸਰਕਾਰ ਨੇ ਲਿਆ ਫੈਸਲਾ। ਵੀਡੀਓ ਬਣਾ ਕੇ ਇੱਕ ਵਾਰ ਫਿਰ ਮੁੜ ਘਿਰਿਆ Kulhad Pizza Couple, ਨਿਹੰਗ ਸਿੰਘ ਨੇ ਲਾਏ ਗੰਭੀਰ ਦੋਸ਼। ਨਾਭਾ 'ਚ ਵੱਡੀ ਦੁਰਘਟਨਾ, ਸੜਕ ਹਾਦਸੇ 'ਚ ਮੋਟਰਸਾਈਕਲ ਸਵਾਰ ਦੋ ਦੋਸਤਾਂ ਦੀ ਹੋਈ ਮੌਤ, ਕੰਮ ਤੋਂ ਪਰਤ ਰਹੇ ਸੀ ਘਰ। ਬੰਦੀ ਸਿੰਘਾਂ ਦੀ ਰਿਹਾਈ ਲਈ ਕਦਮ ਚੁੱਕੋ, ਸੁਖਬੀਰ ਬਾਦਲ ਨੇ ਪੀਐਮ ਮੋਦੀ ਨੂੰ ਕੀਤੀ ਅਪੀਲ। ਲੁਧਿਆਣਾ 'ਚ ਓਵਰਟੇਕ ਦੇ ਚੱਕਰ 'ਚ ਬੱਸ ਨੇ ਬਾਈਕ ਸਵਾਰਾਂ ਨੂੰ ਦਰੜਿਆ, ਇੱਕ ਦੀ ਹੋਈ ਮੌਤ, ਦੂਜਾ ਬੁਰੀ ਤਰ੍ਹਾਂ ਹੋਇਆ ਫੱਟੜ। ਵਿਜੀਲੈਂਸ ਦਾ ਐਕਸ਼ਨ, ਗਿਆਰਾਂ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦਿਆਂ ਤਹਿਸੀਲ ਪੱਟੀ ਦੇ ਹਲਕਾ ਕੀੜੀਆਂ ਦੇ ਰਿਟਾਇਰਡ ਪਟਵਾਰੀ ਤੇ ਉਸਦਾ ਪੁੱਤਰ ਨੂੰ ਕੀਤਾ ਗ੍ਰਿਫਤਾਰ। ਹਰਿਆਣਾ ਸਰਕਾਰ ਦਾ ਫੈਸਲਾ, ਠੰਡ ਦੇ ਮੱਦੇਨਜ਼ਰ ਇੱਕ ਤੋਂ ਪੰਦਰਾਂ ਜਨਵਰੀ ਤੱਕ ਸਾਰੇ ਸਰਕਾਰੀ ਤੇ ਪ੍ਰਾਈਵੇਟ ਸਕੂਲ ਰਹਿਣਗੇ ਬੰਦ। ਜੰਮੂ ਕਸ਼ਮੀਰ ਦੇ ਅਖਨੂਰ 'ਚ ਫੌਜ ਨੂੰ ਮਿਲੀ ਵੱਡੀ ਕਾਮਯਾਬੀ, ਗੋਲੀਬਾਰੀ 'ਚ ਘੁਸਪੈਠੀਏ ਹਲਾਕ, ਅੱਤਵਾਦੀ ਘਸੀਟ ਕੇ ਲੈ ਗਏ ਆਪਣੇ ਦੋਸਤ ਦੀ ਲਾਸ਼। ਸ਼ਰਾਬ ਘੁਟਾਲੇ 'ਚ ਅਰਵਿੰਦ ਕੇਜਰੀਵਾਲ ਨੂੰ ਤੀਜਾ ਸਮਨ, ਈਡੀ ਨੇ ਦੋ ਜਨਵਰੀ ਰਿਪੀਟ ਸ਼ਰਾਬ ਘੁਟਾਲੇ 'ਚ ਅਰਵਿੰਦ ਕੇਜਰੀਵਾਲ ਨੂੰ ਤੀਜਾ ਸਮਨ, ਈਡੀ ਨੇ ਤਿੰਨ ਜਨਵਰੀ ਨੂੰ ਪੁੱਛਗਿੱਛ ਲਈ ਬੁਲਾਇਆ। ਤਿਰੂਵਨੰਤਪੁਰਮ ਦੀ ਵਿਸ਼ੇਸ਼ ਅਦਾਲਤ ਨੇ ਨਾਬਾਲਿਗ ਨਾਲ ਜਿਨਸੀ ਸ਼ੋਸ਼ਣ ਦੇ ਦੋਸ਼ੀ ਨੂੰ ਬਿਆਲੀ ਸਾਲ ਦੀ ਕੈਦ ਦੀ ਸੁਣਾਈ ਸਜ਼ਾ ਤੇ ਤਿੰਨ ਦਸ਼ਮਲਵ ਚਾਰ ਲੱਖ ਰੁਪਏ ਦਾ ਲਗਾਇਆ ਜੁਰਮਾਨਾ। ਮੁੱਖ ਮੰਤਰੀ ਸਿੱਧਰਮਈਆ ਨੇ ਕੀਤਾ ਐਲਾਨ, ਸਰਕਾਰ ਕਰਨਾਟਕ ਵਿੱਚ ਹਿਜਾਬ ਬੈਨ ਵਾਪਸ ਲਵੇਗੀ। ਨਵਾਂ ਸਾਲ ਹੀ ਨਹੀਂ, ਮਕਰ ਸੰਕ੍ਰਾਂਤੀ ਵੀ ਜੇਲ੍ਹ 'ਚ ਮਨਾਉਣਗੇ ਮਨੀਸ਼ ਸਿਸੋਦੀਆ, ਉੱਨੀ ਜਨਵਰੀ ਤੱਕ ਹਿਰਾਸਤ 'ਚ ਵਾਧਾ, ਸੀਬੀਆਈ ਨੇ ਦਿੱਤੇ ਨਿਰਦੇਸ਼। ਚਾਰ ਸਾਲ ਤੋਂ ਘੱਟ ਬੱਚਿਆਂ ਨੂੰ ਇਸ ਖਾਸ ਕੰਬੀਨੇਸ਼ਨ ਵਾਲਾ ਕਫ ਸੀਰਪ ਦੇਣਾ ਖਤਰਨਾਕ, ਡੀਜੀਸੀਆਈ ਨੇ ਲਾਇਆ ਬੈਨ। ਦੁਬਈ ਤੋਂ ਨਿਕਾਰਗੁਆ ਜਾ ਰਹੇ ਜਹਾਜ਼ ਨੂੰ ਫਰਾਂਸ ਨੇ ਰੋਕਿਆ, ਤਿੰਨ ਸੌ ਭਾਰਤੀਆਂ ਦੀ ਤਸਕਰੀ ਦੇ ਦੋਸ਼ 'ਚ ਦੋ ਲੋਕ ਗ੍ਰਿਫਤਾਰ। ਪਾਕਿਸਤਾਨ 'ਚ ਅਨੋਖੀ ਘਟਨਾ, ਸੱਤ ਸਾਲਾਂ ਮਗਰੋਂ ਮਾਂ ਪੁੱਤ ਦਾ ਹੋਇਆ ਮਿਲਾਪ, ਸੜਕ ਤੇ ਭੀਖ ਮੰਗਦਾ ਮਿਲਿਆ ਗੁਆਚਿਆ ਲਾਲ। ਅਮਰੀਕਾ 'ਚ ਖਾਲਿਸਤਾਨੀਆਂ ਦਾ ਸ਼ਰਮਨਾਕ ਕਾਰਾ, ਹਿੰਦੂ ਮੰਦਰ ਤੇ ਕੀਤਾ ਹਮਲਾ, ਕੰਧਾਂ ਤੇ ਲਿਖੇ ਨਾਰੇ। ਕੈਨੇਡਾ ਤੋਂ ਦੁਖਦਾਈ ਖਬਰ, ਸਟੱਡੀ ਵੀਜ਼ੇ ਤੇ ਕੈਨੇਡਾ ਗਏ ਪੰਜਾਬੀ ਨੌਜਵਾਨ ਦੀ ਸੜਕ ਹਾਦਸੇ 'ਚ ਹੋਈ ਮੌਤ। ਚੰਡੀਗੜ੍ਹ ਦੇ ਗਿਆਰਾਂ ਸਾਲਾ ਅਯਾਨ ਨੇ ਰੌਸ਼ਨ ਕੀਤਾ ਨਾਂ, ਸ਼ਤਰੰਜ ਚੈਂਪੀਅਨਸ਼ਿਪ 'ਚ ਜਿੱਤਿਆ ਕਾਂਸੀ ਦਾ ਤਗਮਾ।
ਇਸ ਨੂੰ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਤੁਸੀਂ ਵੇਖਦੇ ਰਹੋ SMZ News.